ਤੂੰ ਬਹਿ ਕੇ ਗੱਲ ਮੁਕਾ ਲੈ ਨੀ, ਜੇ ਤੈਥੋਂ ਨਹੀਂ ਨਿਭਦੀ। ਹਾਏ, ਜਿਵੇਂ ਮਿੱਟੀ ਦਾ ਬਣਾ ਕੇ ਘਰ ਖੇਡਦੇ ਜਵਾਕ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਇੱਕ ਸਿੰਗਰ, ਬਹੁਤ ਹੀ ਵਧੀਆ ਬੁਲੰਦ ਆਵਾਜ਼, ਉਹਨਾਂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਬਾਈ ਦਾ ਨਾਮ ਹੈਗਾ ਧਰਮਾ, ਪਿੰਡ ਹੈਗਾ ਚੋਟੀਆਂ ਜੀ। ਸੋ ਬਾਈ ਦਾ ਜਿਹੜਾ ਸਿੰਗਿੰਗ ਲਾਈਨ ਆ, ਜਿਹੜੀ ਇਹ ਕੈਰੀਅਰ ਆ, ਕਿਸ ਤਰ੍ਹਾਂ ਸ਼ੁਰੂ ਹੋਇਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਜੋ ਇਹਨਾਂ ਦੇ ਕੰਮਕਾਜ ਨੇ, ਡੇਲੀ ਰੂਟੀਨੇਬਲ, ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਕਿਹੜੇ ਕਿਹੜੇ ਇਹਨਾਂ ਦੇ ਗਾਣੇ ਆ ਜਿਹੜੇ ਮਾਰਕੀਟ ਦੇ ਵਿੱਚ ਆ ਚੁੱਕੇ ਨੇ, ਆਪਾਂ ਨੂੰ ਦੱਸਣਗੇ ਅੱਜ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਔਰ ਤੁਹਾਡਾ ਜੀ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਨਿਮਾਣੇ ਜਿਹੇ ਕਲਾਕਾਰ ਨੂੰ ਪੇਸ਼ ਕਰਨ ਜਾ ਰਹੇ ਹੋ, ਤੁਸੀਂ ਇੰਟਰਵਿਊ ਲੈਤੀ ਸਰ। ਔਰ ਤੁਹਾਡੇ ਚਾਹਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਤੁਹਾਡੀ ਵੀਡੀਓ ਨੂੰ ਇੰਨਾ ਪਿਆਰ ਔਰ ਮਾਣ ਬਖਸ਼ਦੇ ਆ। ਹਾਂਜੀ, ਆਪਾਂ ਆਪਣੀ ਜ਼ਿੰਦਗੀ ਬਾਰੇ ਦੱਸਣ ਜਾ ਰਹੇ ਹਾਂ। ਦੇਖੋ ਜੀ, ਐਜ਼ ਏ ਮੈਂ ਪੰਪ ਤੇ ਮੈਨੇਜਰ ਹੈ, ਕੰਮ ਕਰਦੇ ਹਾਂ। ਨਾਲ ਨਾਲ ਆਪਣੇ 8-9 ਸੌਂਗ ਆ ਗਏ, ਇੱਕ ਹੁਣ ਨਿਊ ਸੌਂਗ ਚੱਲ ਰਿਹਾ ਜੀ ਮਾਰਕੀਟ ਦੇ ਵਿੱਚ, ਵੱਖੋ ਵੱਖ ਹੋਣਾ ਪਊਗਾ। ਬਹੁਤ ਹੀ ਸਰੋਤਿਆਂ ਨੇ ਬਹੁਤ ਹੀ ਜ਼ਿਆਦਾ ਪਿਆਰ ਔਰ ਮਾਣ ਬਖਸ਼ਿਆ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਹੀ ਸਰੋਤੇ ਉਸ ਤੋਂ ਵੀ ਜ਼ਿਆਦਾ ਬੇਹੱਦ ਪਿਆਰ ਔਰ ਮਾਣ ਬਖਸ਼ੋਗੇ। ਹਾਂਜੀ ਸਰ।
ਬਾਈ ਜੀ, ਇੱਕ ਸਭ ਤੋਂ ਪਹਿਲੀ ਜਿਹੜੀ ਆਪਣਾ ਜਿਹੜਾ ਸਵਾਲ ਆ ਇਹੀ ਹੈਗਾ ਵੀ ਤੁਸੀਂ ਜਿਹੜਾ ਸਿੰਗਿੰਗ ਲਾਈਨ ਆ, ਇਹ ਕਦੋਂ ਤੋਂ ਜਿਹੜੇ ਸ਼ੁਰੂ ਕੀਤਾ ਗਾਉਣ ਦਾ ਜਿਹੜਾ ਸੀਗਾ?
ਇਹ ਜੀ ਮੈਂ ਪਿੰਡ ਝੰਡੂਕੇ ਸੀਨੀਅਰ ਪਲੱਸ 2 ਤੱਕ ਉੱਥੇ ਸਕੂਲ ਹੈ, ਮੈਂ ਉੱਥੇ ਪੜ੍ਹਦਾ ਹੁੰਦਾ ਸੀਗਾ ਜੀ। ਬਚਪਨ ਦੇ ਵਿੱਚ ਹੀ ਜੀ ਮੈਂ ਬਸ ਧਰਮਪ੍ਰੀਤ ਜੀ ਦੀ ਮੈਨੂੰ ਚੇਚਕ ਲੱਗ ਗਈ।
ਠੀਕ ਹੈ ਜੀ।
ਉੱਥੇ ਮੈਂ ਮਤਲਬ ਕਲਾਸ ਦੇ ਵਿੱਚ ਗਾਉਂਦਾ ਰਹਿੰਦਾ ਸੀਗਾ ਜੀ, ਸਾਰੇ ਸਕੂਲ ਟੀਚਰ ਸੁਣਦੇ ਰਹਿੰਦੇ ਸੀਗੇ ਜੀ।
ਹਾਂ, ਜਿਹੜਾ ਤੁਸੀਂ ਗਾਉਣੇ ਹੋਗੇ ਇਹਦੇ ਵਿੱਚ ਜ਼ਿਆਦਾਤਰ ਦੇਖਦੇ ਆ, ਇੱਕ ਤਾਂ ਸੈਡ Song ਜਿਵੇਂ ਕਹਿ ਲਈਏ ਆਪਾਂ, ਉਸ ਟਾਈਪ ਦੇ ਗਾਣੇ ਹੁੰਦੇ ਨੇ, ਜਾਂ ਕਹਿ ਲਈਏ ਆਪਾਂ ਵੀ ਧਰਮਪ੍ਰੀਤ ਦੀ ਤਰਜ਼ ਦੇ ਉੱਪਰ ਹੀ ਜ਼ਿਆਦਾਤਰ ਜਿਹੜਾ ਤੁਸੀਂ ਉਸ ਟਾਈਪ ਦੇ ਹੀ ਗਾਣੇ ਗਾਉਣੇ ਹੋਗੇ, ਹਨਾ?
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਤੇ ਇਹ ਜਿਹੜਾ ਤੁਸੀਂ ਸਕੂਲ ਟਾਈਮ ਸੀ, ਉਦੋਂ ਕੋਈ ਫੰਕਸ਼ਨ ਵਗੈਰਾ ਉਹਨਾਂ ਤੇ ਵੀ ਗਾਉਂਦੇ ਹੋਵੋਗੇ?
ਹਾਂਜੀ, ਹਾਂਜੀ, ਜ਼ਰੂਰ। ਤੇ ਉੱਥੇ ਵੀ ਸਾਰਾ ਅਸੀਂ ਧਰਮਪ੍ਰੀਤ ਨੂੰ ਜ਼ਿਆਦਾ, ਕਿਉਂਕਿ ਮੇਰਾ ਦਿਲ ਦੇ ਵਿੱਚ ਹੀ ਉਹ ਕਲਾਕਾਰ ਇੰਨਾ ਮਤਲਬ ਡੂੰਘਾਈ ਕਰ ਗਿਆ ਜੀ, ਬਸ ਉਹਦੀ ਮੈਂ ਤਰਜ਼ ਇਸ ਲਈ ਗਾਉਂਦਾ ਜੀ, ਕਿਉਂਕਿ ਉਹੀ ਫਨਕਾਰ ਮੈਨੂੰ ਬਹੁਤ ਹੀ ਜ਼ਿਆਦਾ ਮਤਲਬ ਉਹਦੀ ਚੇਚਕ ਲੱਗ ਗਈ ਜੀ ਮੈਨੂੰ ਬਸ।
ਉੱਦਾਂ ਇਹ ਵੀ ਮਤਲਬ ਕਿੰਨਾ ਕੁ ਟਾਈਮ ਹੋ ਗਿਆ ਤੁਸੀਂ ਗਾਉਣ ਲੱਗੇ ਹੋ, ਜਦੋਂ ਵੀ ਧਰਮਪ੍ਰੀਤ ਨੂੰ ਸੁਣਦੇ ਸੀਗੇ ਜਾਂ?
ਮੈਂ ਫੋਰਥ ਕਲਾਸ ਦੇ ਵਿੱਚ ਸੀਗਾ ਜੀ।
ਫੋਰਥ ਕਲਾਸ ਦੇ ਵਿੱਚ ਸੀਗੇ ਜਦੋਂ ਤੁਸੀਂ ਧਰਮਪ੍ਰੀਤ ਨੂੰ ਸੁਣ ਕੇ ਉਹਨਾਂ ਦੇ ਨਾਲ ਨਾਲ ਗਾਉਣ ਲੱਗ ਗਏ?
ਨਾਲ ਨਾਲ ਗਾਉਣ ਲੱਗ ਗਏ ਸੀਗੇ ਜੀ।
ਇੱਕ ਤਰ੍ਹਾਂ ਤੇ ਤੁਸੀਂ ਕਹਿ ਲਈਏ ਆਪਾਂ ਧਰਮਪ੍ਰੀਤ ਨੂੰ ਆਪਣਾ ਗੁਰੂ ਧਾਰ ਲਿਆ ਸੀਗਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਤਾਂ ਹੁਣ ਧਰਮਪ੍ਰੀਤ ਦਾ ਜੇ ਆਪਾਂ ਕਹੀਏ ਤਾਂ ਕੋਈ ਗਾਣਾ ਜਿਹੜਾ ਗਾ ਕੇ ਆਪਣੇ ਦਰਸ਼ਕਾਂ ਨੂੰ ਸੁਣਾ ਸਕਦੇ ਹੋ?
ਜ਼ਰੂਰ ਜੀ, ਜ਼ਰੂਰ ਸੁਣਾਵਾਂਗੇ ਸਰ। ਦੱਸੋ ਕਿਹੜਾ ਸੁਣਾਈਏ ਸਰ?
ਜਿਹੜਾ ਤੁਹਾਡੀ ਫੇਵਰਟ ਗਾਣਾ, ਤੁਹਾਡਾ ਸਭ ਤੋਂ ਵੱਧ ਪਸੰਦੀਦਾ ਗਾਣਾ।
ਵੈਸੇ ਤਾਂ ਜੀ ਦੇਖੋ, ਧਰਮਪ੍ਰੀਤ ਇੱਕ ਬਹੁਤ ਵੱਡੀ ਚੀਜ਼ ਹੈ, ਹਨਾ, ਜਿਹੜੀ ਕਿ ਉਹਦੇ ਤਾਂ ਆਪਾਂ ਲੇਵਲ ਦੇ ਵਿੱਚ ਮਤਲਬ ਤਾਂ ਕਦੇ ਵੀ ਨਹੀਂ ਆਪਾਂ ਹੋ ਸਕਦੇ। ਬਹੁਤ ਵੱਡਾ ਫਨਕਾਰ ਹੈ ਤੇ ਮੈਂ ਉਸ ਬੰਦੇ ਦਾ ਦਿਲੋਂ ਸਤਿਕਾਰ ਕਰਦਾ ਤੇ ਉਹਦੇ ਚਾਹਣ ਵਾਲੇ ਸਰੋਤਿਆਂ ਦਾ ਵੀ ਮੈਂ ਬਹੁਤ ਬਹੁਤ ਸਾਰਾ ਧੰਨਵਾਦ ਕਰਦਾ। ਔਰ ਮੈਂ ਮਾਫੀ ਚਾਹੁੰਦਾ, ਉਸ ਗੁਰੂ ਜੀ ਦਾ ਗੀਤ ਹੈ ਨਾ, ਉਸ ਵੀਰ ਦਾ ਗੀਤ ਗਾਉਂਦੇ ਸਮੇਂ ਕੋਈ ਵੀ ਮੈਥੋਂ ਗਲਤੀ ਹੋ ਜੇ ਤਾਂ ਮੈਂ ਮਾਫੀ ਚਾਹੁੰਦਾ। ਬਹੁਤ ਵੱਡੇ ਫਨਕਾਰ ਸੀਗੇ ਉਹ। ਜ਼ਰੂਰ ਸੁਣਾਵਾਂਗੇ ਜੀ।
ਹਾਂਜੀ।
ਵੈਸੇ ਬੀਟ ਸੁਣਾਦਾ ਜਾਂ ਮੇਰੇ ਸਰੋਤਿਆਂ ਨੂੰ ਸੈਡ ਸੁਣਾਦਾ?
ਸੈਡ ਹੀ ਸੁਣਾਓ ਜੀ ਤੁਸੀਂ, ਸੈਡ, ਕਿਉਂਕਿ ਇੱਕ ਪਤਾ ਕੀ ਹੈ ਨਾ ਜੀ, ਦੇਖੋ ਧਰਮਪ੍ਰੀਤ ਜੀ ਦੇ ਦੇਖੋ ਜਾਣ ਤੋਂ ਬਾਅਦ ਜਿਵੇਂ ਕਹਿ ਲਈਏ ਉਹਨਾਂ ਦੀ ਆਵਾਜ਼ ਇੱਕ ਤਰ੍ਹਾਂ ਤੇ ਜਿਵੇਂ ਕਹਿ ਲਈਏ ਤਾਂ ਤੁਹਾਡੇ ਵਿੱਚ ਜਿੰਦਾ ਪਈ ਆ ਹਲੇ।
ਇਹ ਤਾਂ ਹੈ ਜੀ, ਬਿਲਕੁਲ ਜੀ,
ਤੁਸੀਂ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਉਹਨਾਂ ਦਾ ਗਾਣਾ ਉਹਨੂੰ ਗਾਉਣੇ ਹੋਗੇ।
ਬਿਲਕੁਲ ਜੀ,
ਸੋ ਅੱਜ ਆਪਾਂ ਸੈਡ Song ਹੀ ਜਿਹੜਾ ਤੁਹਾਡੇ ਤੋਂ ਦਰਸ਼ਕਾਂ ਨੂੰ ਜਿਹੜਾ ਪੇਸ਼ ਕਰਨਾ ਹੈਗਾ।
ਜ਼ਰੂਰ ਜੀ। ਮੈਨੂੰ ਕੀ ਪਤਾ ਸੀ ਉਸ ਚੰਦਰੀ ਦੀ ਚਾਲ ਦਾ, ਅੱਜ ਦਾ ਨੀ ਸਾਡਾ ਸੀ ਪਿਆਰ ਕਈ ਸਾਲ ਦਾ। ਮੈਨੂੰ ਦਿਲ 'ਚ ਵਸਾ ਕੇ ਬੂਹੇ ਨਜ਼ਰਾਂ ਦੇ, ਦਿਲ 'ਚ ਵਸਾ ਕੇ ਬੂਹੇ ਨਜ਼ਰਾਂ ਦੇ, ਕਦੇ ਸੀ ਉਹ ਪੀੜਦੀ ਰਹੀ। ਜਿਵੇਂ ਮਿੱਟੀ ਦਾ ਬਣਾ ਕੇ ਘਰ ਖੇਡਦੇ ਜਵਾਕ, ਮਰ ਜਾਣੀ ਮੇਰੇ ਦਿਲ ਨਾਲ ਖੇਡਦੀ ਰਹੀ। ਜਿਵੇਂ ਮਿੱਟੀ ਦਾ ਬਣਾ ਕੇ ਘਰ ਖੇਡਦੇ ਜਵਾਕ, ਮਰ ਜਾਣੀ ਮੇਰੇ ਦਿਲ ਨਾਲ ਖੇਡਦੀ ਰਹੀ। ਹਾਂਜੀ
ਸੋ ਦੋਸਤੋ, ਹੁਣੇ ਹੁਣੇ ਤੁਸੀਂ ਬਾਈ ਦੀ ਆਵਾਜ਼ ਦੇ ਵਿੱਚ ਜਿਹੜਾ ਗਾਣਾ ਸੁਣਿਆ, ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ ਕਿ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਗਾਣਾ ਇਹ ਬਿਲਕੁਲ ਹੂਬਹੂ ਧਰਮਪ੍ਰੀਤ ਦੇ ਜਿਹੜੀ ਤਰਜ਼ ਦੇ ਵਿੱਚ ਗਾਇਆ ਗਿਆ ਗਾ। ਬਿਲਕੁਲ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਬਾਈ ਜੀ ਗਾਣਾ ਸੀ ਜਿਹੜਾ ਤੁਹਾਡਾ।
ਬਾਈ ਜੀ, ਧੰਨਵਾਦ ਤੁਹਾਡਾ। ਮੈਂ
ਤੇ ਬਾਈ ਜਿਹੜਾ ਇਹ ਆਪਣੇ ਪਹਿਲਾ ਗਾਣਾ ਆਇਆ ਸੀਗਾ, ਇਹ ਕਦੋਂ ਆਇਆ ਸੀ ਤੁਹਾਡਾ?
ਹਾਂਜੀ, ਇਹ ਮੇਰੀ ਹਿਸਟਰੀ ਸਰ, ਮੇਰੀ ਕਹਾਣੀ ਸ਼ੁਰੂ ਹੁੰਦੀ ਹੈ ਸਰ। ਮੈਂ ਨਾ ਐਜ਼ ਏ ਰਿਲਾਇੰਸ ਪੰਪ ਤੇ ਸੁਪਰਵਾਈਜ਼ਰ ਦੀ ਜੋਬ ਕਰਦਾ ਸੀ।
ਠੀਕ ਹੈ ਜੀ, ਇਹ ਸਰਦੂਲਗੜ੍ਹ ਸੀਗਾ ਜੀ?
ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਹਰਮੀਤ ਜੱਸੀ ਜੀ ਔਰ ਡੀ ਗਿੱਲ ਸਾਹਿਬ, ਜਿਨ੍ਹਾਂ ਨੇ ਮੇਰੀ ਇੰਟਰਵਿਊ ਕੀਤੀ ਜੀ।
ਠੀਕ ਹੈ ਜੀ।
ਉੱਥੋਂ ਮੈਨੂੰ ਨਿਮਾਣੇ ਜਿਹੇ ਨੂੰ ਇੰਨਾ ਵਾਇਰਲ ਕੀਤਾ ਉਹਨਾਂ ਦੀ ਵੀਡੀਓ ਨੇ।
ਇਹ ਕਦੋਂ ਹੋਈ ਸੀ ਜੀ ਪਹਿਲੀ ਇੰਟਰਵਿਊ ਆਪਣੀ?
ਉਹ ਮੇਰੀ ਹੋਈ ਸੀਗੀ ਜੀ 12 ਦੇ ਲਗਭਗ ਹੋਈ ਸੀਗੀ ਜੀ।
ਠੀਕ ਹੈ ਜੀ।
ਹਾਂਜੀ, ਬਸ ਇਸ ਦੇ ਏਟੀ ਪਿੱਟੇ ਜਿਹੀ ਹੋਈ ਸੀਗੀ।
ਠੀਕ ਆ।
ਤੇ ਉੱਥੋਂ ਮੈਂ ਇੰਨਾ ਵਾਇਰਲ ਹੋਇਆ ਜੀ, ਮਤਲਬ ਬਹੁਤ ਹੀ ਜ਼ਿਆਦਾ ਸਰੋਤਿਆਂ ਨੇ ਔਰ ਪਿਆਰ ਮਾਣ ਬਖਸ਼ਿਆ। ਕਿਸੇ ਨੇ ਵੀ ਮੈਨੂੰ ਕਦੇ ਕੋਈ ਮਤਲਬ ਵੀ ਐਜ ਏ ਹੁਣ ਤੱਕ ਕਦੇ ਵੀ ਕੋਈ ਵੀ ਬੈਡ ਕਮੈਂਟ ਨਹੀਂ ਕੀਤਾ ਜੀ, ਜਿੰਨੀ ਵੀ ਮੇਰੀ ਵੀਡੀਓ ਵਾਇਰਲਾਂ ਹੋਈਆਂ ਨੇਗੀਆਂ।
ਠੀਕ ਹੈ ਜੀ। ਇੱਕ ਆਰਟਿਸਟ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਕੋਈ ਬੰਦਾ ਬੈਡ ਕਮੈਂਟ ਨਾ ਦੇਵੇ, ਹਨਾ?
ਬਹੁਤ ਵੱਡੀ ਗੱਲ ਹੈ ਸਰ, ਮੈਂ ਇਸ ਲਈ ਮੈਂ ਸਰੋਤਿਆਂ ਦਾ ਕਰਜ਼ਦਾਰ ਹਾਂ, ਜਿਨ੍ਹਾਂ ਨੇ ਕਿ ਮੈਨੂੰ ਕਦੇ ਕੋਈ ਬੈਡ ਕਮੈਂਟ ਕੀਤਾ ਨਹੀਂ ਗਾ।
ਠੀਕ ਹੈ ਜੀ। ਠੀਕ ਹੈ ਜੀ।
ਅੱਛਾ ਜੀ, ਉਸ ਤੋਂ ਬਾਅਦ ਵੀਡੀਓ ਤੋਂ ਵਾਇਰਲ ਹੋਣ ਤੋਂ ਬਾਅਦ ਸਰ, ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਡਿਊਸਰ ਜੀ ਰਾਜ ਭਾਜੀ, ਜੋ ਕਿ ਰਤੀਆ ਦੇ ਵਿੱਚ ਸਟੂਡੀਓ ਲੱਗਿਆ ਹੋਇਆ, ਰਾਜ ਰਿਕਾਰਡ ਰਤੀਆ।
ਠੀਕ ਹੈ ਜੀ। ਠੀਕ ਆ।
ਉਹਨਾਂ ਨੇ ਮੈਨੂੰ ਸਰ ਸਟੂਡੀਓ ਦੇ ਵਿੱਚ ਖੜ੍ਹਨਾ ਔਰ ਉੱਥੇ ਗਾਉਣਾ ਸਿਖਾਇਆ। ਉਹਨਾਂ ਦੇ ਸਿਖਾਉਣ ਤੋਂ ਬਾਅਦ ਸਰ ਉਹਨਾਂ ਨੇ ਮੇਰੇ ਗੀਤ ਕੀਤੇ। ਗੀਤ ਕਰਨ ਤੋਂ ਬਾਅਦ ਸਰ ਉਸ ਤੋਂ ਬਾਅਦ ਸਾਨੂੰ ਵੱਖ-ਵੱਖ ਰਾਈਟਰ ਮਿਲੇ। ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਝੰਡੂਕਿਆਂ ਦੇ ਵਿੱਚ ਸੇਵਕ ਜੀ, ਸੇਵਕ ਅਣਜਾਣ ਜੀ
ਠੀਕ ਆ।
ਔਰ ਗੁਰਦੀਪ ਚੋਟੀਆਂ ਜੀ, ਜੋ ਸਾਡੇ ਪ੍ਰੋਡਿਊਸਰ ਜੀ ਸੀਗੇ, ਉਹ ਖੁਦ ਵੀ ਲਿਖਦੇ ਸੀਗੇ ਜੀ।
ਹੂੰ ਹੂੰ
ਤੇ ਅੱਗੇ ਸਰ ਵੀ
ਜਿਹੜੇ ਤੁਹਾਡਾ ਆਪਣਾ ਗਾਣਾ ਆਇਆ ਸੀ, ਪਹਿਲਾ ਗਾਣਾ ਆਇਆ ਸੀ, ਇਹ ਕਿਹੜੇ ਰਾਈਟਰ ਦਾ ਲਿਖਿਆ ਆਇਆ ਹੋਇਆ ਸੀ?
ਇਹ ਸੀ ਰਾਜ ਰਿਕਾਰਡ ਰਤੀਆ ਜੀ, ਰਾਜ ਭਾਜੀ।
ਗਾ ਕੇ ਸੁਣਾ ਸਕਦੇ ਹੋ ਆਪਣੇ ਦਰਸ਼ਕਾਂ ਨੂੰ ਵੀ?
ਹਾਂ ਸਰ, ਮੈਂ ਜ਼ਰੂਰ ਸੁਣਾਉਂਗਾ।
ਠੀਕ ਹੈ ਜੀ।
ਬੇ ਮੈਂ ਹੋ ਗਈ ਮਜਬੂਰ, ਮੈਨੂੰ ਜਾਂਦੀ ਜਾਂਦੀ ਕਹਿ ਗਈ, ਮੇਲ ਹੋਣਾ ਨੀ ਦੁਬਾਰਾ ਕਹਿ ਕੇ ਜਾਨ ਕੱਢ ਲੈ ਗਈ। ਖੌਰੇ ਕਿਹੜੀ ਗੱਲੋਂ ਮੈਥੋਂ ਹੁੰਦੀ ਜਾਵੇ ਦੂਰ, ਖੌਰੇ ਕਿਹੜੀ ਗੱਲੋਂ ਮੈਥੋਂ ਹੁੰਦੀ ਜਾਵੇ ਦੂਰ, ਨਾਹੀ ਦੱਸਦੀ ਕਸੂਰ ਮੇਰੇ ਝੱਲੇ ਦਿਲ ਦਾ। ਆਖਦੀ ਹੁੰਦੀ ਸੀ ਕਦੇ ਜਾਨ ਤੋਂ ਪਿਆਰਾ, ਜਾਨ ਸੂਲੀ ਉੱਤੇ ਟੰਗ ਉਹਨੂੰ ਕੀ ਮਿਲਦਾ। ਹਾਂਜੀ।
ਇਹ ਕਿਹੜੇ ਰਾਈਟਰ ਦਾ ਦੱਸਿਆ ਸੀ ਤੁਸੀਂ ਲਿਖਿਆ ਹੋਇਆ ਗਾਣਾ ਜੀ?
ਇਹ ਜੀ ਰਾਜ ਭਾਜੀ, ਜੋ ਸਾਡੇ ਪ੍ਰੋਡਿਊਸਰ ਜੀ ਨੇ, ਉਹਨਾਂ ਨੇ ਹੀ ਸਰ ਲਿਖਿਆ ਸੀਗਾ।
ਰਾਜ ਦੀ ਪ੍ਰੋਡਿਊਸ। ਤੇ ਕਿਹੜੇ ਚੈਨਲ ਦੇ ਉੱਤੇ ਜਿਹੜਾ ਤੁਹਾਡਾ ਗਾਣਾ ਆਇਆ ਹੋਇਆ ਹੈਗਾ ਇਹ?
ਇਹ ਰਾਜ ਰਿਕਾਰਡ ਰਤੀਆ ਜੀ, ਉਹਨਾਂ ਦੀ ਚੈਨਲ ਸੀ।
ਰਾਜ ਰਿਕਾਰਡ ਰਤੀਆ ਦੇ ਉੱਪਰ।
ਹਾਂਜੀ, ਉਹਨਾਂ ਦੇ ਮਿਊਜ਼ਿਕ ਦਿੱਤਾ ਹੋਇਆ ਸਰ।
ਮਿਊਜ਼ਿਕ ਵੀ ਉਹਨਾਂ ਦੀ ਦਿੱਤਾ ਹੋਇਆ ਜੀ? ਠੀਕ ਹੈ ਜੀ।
ਹਾਂਜੀ।
ਸੋ ਜਿਹੜਾ ਅੱਗੇ ਤੁਹਾਡਾ ਕੈਰੀਅਰ ਸੀ, ਮਤਲਬ ਅੱਗੇ ਤੁਹਾਨੂੰ ਕਿਹੜੇ ਕਿਹੜੇ ਰਾਈਟਰ ਮਿਲੇ ਉਸ ਤੋਂ ਬਾਅਦ?
ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਗਿੱਲ ਝੋੜਾਂ ਵਾਲੇ ਜੀ, ਜਿਨ੍ਹਾਂ ਨੇ ਧਰਮਪ੍ਰੀਤ ਨੂੰ ਦਿੱਤਾ ਸੀਗਾ ਜੀ Song ਚੋਗਾ ਮੁੱਕ ਗਿਆ।
ਹੂੰ ਹੂੰ
ਉਹ ਧਾਰਮਿਕ ਜ਼ਿਆਦਾ ਨੇ ਜੀ, ਇਸ ਲਈ ਉਹਨਾਂ ਦੇ ਮੈਂ ਜ਼ਰੂਰ ਦੋ ਬੋਲ ਪੇਸ਼ ਕਰੂੰਗਾ। ਕਾਹਨੂੰ ਕਾਫਲਾ ਫਿਰਦਾ ਹਰ ਦਮ ਮੌਤ ਬਸਾਰੀ ਓਏ, ਕਾਲ ਤਾਂ ਬੈਠਾ ਕੰਧੇ ਤੇਰੇ ਕਰ ਅਸਵਾਰੀ ਓਏ। ਦਾਣਾ ਪਾਣੀ ਮੁੱਕ ਗਿਆ ਜਾਣਾ ਆਖਰਕਾਰ ਨੂੰ, ਚੋਗਾ ਮੁੱਕ ਗਿਆ, ਚੋਗਾ ਮੁੱਕ ਗਿਆ ਜਦ ਬੰਦਿਆਂ ਛੱਡਣਾ ਸੰਸਾਰ ਨੂੰ, ਚੋਗਾ ਮੁੱਕ ਗਿਆ ਜਦ ਬੰਦਿਆਂ ਛੱਡਣਾ ਸੰਸਾਰ ਨੂੰ। ਹਾਂਜੀ।
ਸੋ ਹੁਣ ਜਿਹੜਾ ਮੌਜੂਦਾ ਜਿਹੜਾ ਤੁਹਾਡਾ ਟਾਈਮ ਹੈਗਾ, ਇਸ ਟਾਈਮ ਦੇ ਵਿੱਚ ਤੁਸੀਂ ਕਿੱਥੇ, ਤੁਸੀਂ ਦੱਸ ਰਹੇ ਸੀ ਕੰਮ ਕਰ ਰਹੇ ਹੋਗੇ?
As a sir IOCL pump ਦੇ ਮੈਨੇਜਰ ਹਾਂ ਮੈਂ।
ਝੰਡੂਕੇ ਪਿੰਡ।
ਹਾਂਜੀ, ਝੰਡੂਕੇ ਪਿੰਡ ਦੇ ਵਿੱਚ।
ਠੀਕ ਹੈ ਜੀ। ਅਗਰ ਹੁਣ ਤੁਹਾਡੇ ਤੋਂ ਕੋਈ ਮਤਲਬ ਹੋਰ ਕੰਪਨੀ ਜਾਂ ਕੋਈ ਹੋਰ ਵੀਰ ਤੁਹਾਡੇ ਤੋਂ ਗਾਣਾ ਜਿਹੜਾ ਰਿਕਾਰਡ ਕਰਵਾਉਣਾ ਚਾਹੁੰਦਾ ਹੋਵੇ, ਤਾਂ ਤੁਸੀਂ ਇਹਨਾਂ ਜਿਹੜਾ ਰਾਜ ਨੇ ਤੁਸੀਂ ਦੱਸਿਆ ਪ੍ਰੋਡਿਊਸਰ ਰਤੀਏ, ਇਹਨਾਂ ਦੇ ਨਾਲ ਬਾਉਂਡ ਹੋ ਜਾਂ ਫਿਰ ਉੱਦਾਂ ਫ੍ਰੀ ਗਾ ਰਹੇ ਹੋਗੇ?
ਹਾਂਜੀ ਹਾਂਜੀ। ਨਹੀਂ ਸਰ, ਮੈਂ ਕਿਸੇ ਨਾਲ ਵੀ ਬੌਂਡ ਨਹੀਂ ਹੈਗਾ ਗਾ।
ਠੀਕ ਆ।
ਮਤਲਬ ਪਹਿਲਾਂ ਮੈਂ ਰਾਜ ਭਾਜੀ ਤੋਂ ਸ਼ੁਰੂਆਤ ਕਰਕੇ ਸਰ, ਉਸ ਤੋਂ ਬਾਅਦ ਹੁਣ ਮੇਰੇ Song ਹੋਏ ਸੀਗੇ ਜੀ ਪਾਤੜਾਂ, ਜਿਹੜਾ ਕਿ ਹਾਂ ਹਾਂਜੀ ਹਾਂਜੀ, ਪਾਤੜਾਂ ਉਸੇ SK ਉਹਨਾਂ ਦੀ ਫੁੱਲ ਫਾਰਮ ਹੈ ਸੁਖਵੀਰ, ਸੁੱਖਾ ਸੁਖਵੀਰ ਜੀ।
ਹੂੰ ਹੂੰ ਕਿਸੇ ਹੋਰ ਮਤਲਬ ਮਿਊਜ਼ਿਕ ਡਾਇਰੈਕਟਰ ਨੇ ਕੀਤੇ ਨੇ ਹੁਣ? ਅੱਛਾ।
ਜੋ ਕਿ ਪ੍ਰੋਡਿਊਸਰ ਜੀ ਨੇ, ਐਜ ਏ ਸਿੰਗਰ ਵੀ ਨੇ।
ਓਕੇ।
ਬਹੁਤ ਵਧੀਆ ਇਨਸਾਨ ਨੇ। ਤੇ
ਇਹਨਾਂ ਦੇ ਜਿਹੜੇ ਤੁਹਾਡੇ ਇਹ ਹੁਣ ਗਾਣੇ ਆਏ ਸੀ, ਉਸੇ ਚੈਨਲ ਦੇ ਉੱਤੇ ਆਏ ਸੀ ਪਹਿਲਾਂ ਰਾਜ ਰੈਕਰਡਸ ਵਾਲਿਆਂ ਦੇ ਜਾਂ ਹੋਰ ਕਿਸੇ ਨੇ?
ਨਹੀਂ ਜੀ, ਉਹ ਹੈ ਆਪਣਾ ਚੈਨਲ ਤੇ ਹੁਣ ਗੁਰਦੀਪ ਚੋਟੀਆਂ ਜੀ, YouTube ਤੇ ਹੈ।
ਗੁਰਦੀਪ ਚੋਟੀਆਂ।
ਹਾਂਜੀ।
ਠੀਕ ਹੈ, ਇਹ ਤੁਹਾਡੇ ਚੋਟੀਆਂ ਦੀ ਨੇ ਇਹ ਤਾਂ ਫਿਰ ਤੁਹਾਡੇ, ਹਨਾ?
ਵੱਖੋ ਵੱਖ ਹੋਣਾ ਪਊਗਾ। ਇਹ ਜਾਖਲ ਚੋਟੀਆਂ ਜੀ।
ਜਾਖਲ ਚੋਟੀਆਂ 6 ਹੋਰ ਪਾਸੇ ਆ ਗਿਆ।
ਹਾਂਜੀ ਹਾਂਜੀ, ਬਹੁਤ ਵਧੀਆ ਇਨਸਾਨ ਨੇ।
ਹੂੰ ਹੂੰ
ਤੇ ਸੁੱਖਾ ਸੁਖਵੀਰ ਜੀ ਵੀ ਸਰ ਬਹੁਤ ਹੀ ਨੇਕ ਇਨਸਾਨ ਨੇ, ਤੇ ਉਹਨਾਂ ਨੇ ਸਰ ਮੇਰਾ ਹੁਣ Song ਕੀਤਾ ਸੀਗਾ, ਉਹਦੇ ਮੈਂ ਜ਼ਰੂਰ ਦੋ ਬੋਲ ਸੁਣਾਉਂਗਾ। ਤਲੀਆਂ ਤੇ ਰੱਖ ਨਾ ਜਗਾਇਆ ਕਰ ਚੋਗ ਵੇ, ਹਿੱਕ ਨਾਲ ਲਾ ਕੇ ਕਰਿਆ ਨਾ ਕਰ ਚੋਜ ਵੇ। ਐਨਾ ਹੱਕ ਨਾ ਜਤਾਇਆ ਕਰ ਮੇਰੇ ਉੱਤੇ, ਇੱਕ ਦਿਨ ਖੋਣਾ ਪਊਗਾ। ਸਾਨੂੰ ਅੰਬਰਾਂ ਤੋਂ ਟੁੱਟੇ ਤਾਰੇ ਵਾਂਗਰਾਂ, ਹਾਏ ਵੱਖੋ ਵੱਖ ਹੋਣਾ ਪਊਗਾ। ਸਾਨੂੰ ਅੰਬਰਾਂ ਤੋਂ ਟੁੱਟੇ ਤਾਰੇ ਵਾਂਗਰਾਂ, ਹਾਏ ਵੱਖੋ ਵੱਖ ਹੋਣਾ ਪਊਗਾ।
ਸੋ ਜੇਕਰ ਆਪਾਂ ਤੁਹਾਡੀ ਸਿੰਗਿੰਗ ਲਾਈਨ ਦੀ ਗੱਲ ਕਰੀ ਜਾਵੇ ਤਾਂ ਇਹਦੇ ਵਿੱਚ ਸਪੋਰਟ ਮਤਲਬ ਜਿਵੇਂ ਆਪਾਂ ਨੂੰ ਫੈਮਿਲੀ ਦੀ ਹੁੰਦੀ ਆ ਜਾਂ ਯਾਰਾਂ ਦੋਸਤਾਂ ਦੀ ਹੁੰਦੀ ਆ, ਤੁਹਾਨੂੰ ਸਭ ਤੋਂ ਵੱਧ ਸਪੋਰਟ ਜਿਹੜੀ ਕਿੱਥੋਂ ਮਿਲੀ?
ਵੈਸੇ ਤਾਂ ਸਰ ਮੈਨੂੰ ਨਾ ਜੀ ਮੇਰੇ ਘਰ ਦੇ ਵਿੱਚੋਂ ਵੀ ਔਰ ਮੇਰੇ ਵੀ ਜਿਹੜੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਹੈ ਜੀ,
ਹੂੰ
ਸਾਰਿਆਂ ਦੀ ਸਰ ਮੈਨੂੰ ਬਹੁਤ ਜ਼ਿਆਦਾ ਸਪੋਰਟ ਹੈ। ਖਾਸ ਕਰਕੇ ਸਰ ਮੈਂ ਬਹੁਤ ਹੀ ਕੁਝ ਕੁ ਮਿੱਤਰ ਨੇ ਕਿ ਮੇਰੇ ਜਿਵੇਂ ਕਿ ਮਤਲਬ ਵੀ ਔਰ ਖੇਤੀ ਨਾਲ ਜੁੜੇ ਹੋਏ ਆ ਕਿਸਾਨ ਵੀਰ ਨੇ, ਮਤਲਬ ਬਹੁਤ ਹੀ ਵਧੀਆ ਸਰ ਮੇਰੇ ਨਾਲ ਰਿਲੇਸ਼ਨ ਰੱਖਦੇ ਆ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਸਰ ਵੀ ਬਹੁਤ ਸਪੋਰਟ ਦਿੱਤੀ ਜੀ।
ਕਿਉਂਕਿ ਇਹਦੇ ਵਿੱਚ ਕਿਤੇ
ਖਾਸ ਕਰਕੇ ਸਰ ਬਹੁਤ ਕੁਝ ਜ਼ਿਮੀਂਦਾਰਾਂ ਦੇ ਮੁੰਡੇ ਨੇ ਨਾ, ਮੈਂ ਕੋਈ ਚੱਕਰ ਨਹੀਂ ਨਾ ਸਰ ਜਿਨ੍ਹਾਂ ਨੇ ਮੈਨੂੰ ਸਪੋਰਟ ਦਿੱਤੀ ਹੈ, ਆਪਾਂ ਮੈਂ ਡਾਇਰੈਕਟ ਬੋਲਤਾ, ਬਹੁਤ ਹੀ ਸਰ ਮੇਰਾ ਇੰਨਾ ਸਤਿਕਾਰ ਕਰਦੇ, ਇੰਨਾ ਮਾਣ ਕਰਦੇ ਆ।
ਹਾਂ ਹਾਂ ਨਹੀਂ ਨਹੀਂ, ਸਹੀ ਹੈ ਜੀ ਬਿਲਕੁਲ, ਕਿਉਂਕਿ ਤੁਸੀਂ ਖੁਦ ਵੀ ਬਹੁਤ ਜ਼ਿਆਦਾ ਸਤਿਕਾਰ ਕਰਦੇ ਹੋ ਲੋਕਾਂ ਦਾ, ਕਿਉਂਕਿ ਅਸੀਂ ਤੁਹਾਨੂੰ ਮਿਲਦੇ ਰਹਿੰਦੇ ਹੈਗੇ, ਦੇਖੋ ਆਉਣੇ ਆਂਗੇ ਤੁਹਾਡੇ ਕੋਲ ਇੱਥੇ ਪੰਪ ਤੇ, ਤਾਂ ਦੇਖਦੇ ਤੁਸੀਂ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਹੋ ਹਰ ਇੱਕ ਪਰਸਨ ਦੀ, ਹਨਾ?
ਬਿਲਕੁਲ ਸਰ। ਹਾਂਜੀ ਹਾਂਜੀ, ਬਿਲਕੁਲ ਸਰ,
ਇਹਦੇ ਵਿੱਚ ਕਿਤੇ ਨਾ ਕਿਤੇ ਲੱਗਦਾ ਵੀ ਮਤਲਬ ਜੇ ਤੁਸੀਂ ਰਿਸਪੈਕਟ ਕਰਦੇ ਹੋ ਤਾਂ ਹੀ ਕਹਿੰਦੇ ਹੁੰਦੇ ਨੇ ਜਿਵੇਂ ਦੁੱਗਣੀ ਹੋ ਕੇ ਮਿਲਦੀ ਹੈ ਰਿਸਪੈਕਟ ਵੀ, ਹਨਾ?
ਬਿਲਕੁਲ ਜੀ ਬਿਲਕੁਲ।
ਤਾਂ ਜਿਹੜਾ ਅੱਗੇ ਹੁਣ ਆਉਣ ਵਾਲੇ ਕਰੀਅਰ ਦੇ ਵਿੱਚ ਤੁਸੀਂ ਕੀ ਮਤਲਬ ਤੁਹਾਡਾ ਕੋਈ ਗਾਣਾ ਨਵਾਂ ਐਲਬਮ ਜਾਂ ਕੁਛ ਆ?
ਸਰ ਮੇਰਾ ਨਵਾਂ Song ਆ ਰਿਹਾ ਜੀ ਜਲਦੀ, ਮਾਨਸਾ ਸਟੂਡੀਓ ਦੇ ਵਿੱਚ ਹੋਊਗਾ ਔਰ ਮੇਰੇ ਰਾਈਟਰ ਨੇ ਗੁਰਦੀਪ ਚੋਟੀਆਂ ਜੀ, ਉਹਨਾਂ ਦੀ ਖਿਦਮਤ ਦੇ ਵਿੱਚ ਪੇਸ਼ ਹੋਊਗਾ।
ਇਹ ਜਿਹੜਾ ਵਿਦ ਵੀਡੀਓ ਆ ਰਿਹਾ ਜਾਂ ਵੀਡੀਓ ਕਰੋਗੇ ਜ਼ਰੂਰ?
ਵੀਡੀਓ ਕਰਾਂਗੇ ਸਰ ਜ਼ਰੂਰ ਆਪਾਂ। ਹਾਂਜੀ, ਜਲਦੀ ਆ ਰਿਹਾ। ਇੱਕ ਸਰ ਬਹੁਤ ਹੀ ਸਤਿਕਾਰਯੋਗ ਰਾਈਟਰ ਨੇ ਮੇਰੇ, ਮਨਵੀਰ ਕੌਰ ਰਾਮਪੁਰਾ ਫੂਲ ਜੀ, ਉਹਨਾਂ ਦਾ ਸਰ ਚਿੱਟਾ Song ਸੀਗਾ ਜੋ ਕਿ ਸਾਡੀ ਅੱਜ ਦੀ ਜਨਰੇਸ਼ਨ ਨੂੰ ਸੇਧ ਦੇਣ ਵਾਲਾ ਸੀਗਾ।
ਹਾਂਜੀ, ਠੀਕ ਆ।
YouTube 'ਤੇ ਹੈਗਾ ਸਰ। ਪਲੀਜ਼ ਮੈਂ ਸਰੋਤਿਆਂ ਅੱਗੇ ਜ਼ਰੂਰ ਗੁਜ਼ਾਰਿਸ਼ ਕਰਦਾ, ਬੇਨਤੀ ਕਰਦਾ, ਉਹ Song ਨੂੰ ਸਰ ਜ਼ਰੂਰ ਸੁਣਨਾ। ਚਿੱਟਾ Song ਹੈ ਜੀ, ਬਹੁਤ ਹੀ ਸਤਿਕਾਰਯੋਗ ਰਾਈਟਰ ਨੇ ਸਾਡੇ ਮਨਵੀਰ ਕੌਰ ਰਾਮਪੁਰਾ ਫੁੱਲ ਜੀ, ਬਹੁਤ ਸੋਹਣੀ ਕਲਮ ਹੈ ਜੀ ਉਹਨਾਂ ਦੀ।
ਮਤਲਬ ਲੋਕਾਂ ਨੂੰ ਸੇਧ ਦੇਣ ਵਾਲਾ Song ਆ ਗਿਆ ਜੀ, ਹਨਾ?
ਹਾਂਜੀ, ਬਹੁਤ ਸਰ ਉਹ ਮਤਲਬ ਸਾਰਿਆਂ ਦੀ ਹੈ ਜੀ, ਐਜ ਏ ਲੀਡਰਸ਼ਿਪ ਤੇ ਐਜ ਏ ਕਿਸਾਨੀ ਤੇ, ਕਿ ਜਿਵੇਂ ਸਾਡੀ ਜਰਨਲ ਸੌਰੀ ਕਿਸਾਨੀ ਤੇ ਜਵਾਨੀ ਤੇ ਘਾਣ ਹੋ ਰਿਹਾ ਹੈਗਾ ਹੈ ਨਾ ਜੀ, ਕਿਵੇਂ ਸਾਡੀ ਲੀਡਰਸ਼ਿਪ ਸਾਡਾ ਘਾਣ ਕਰ ਰਹੀ ਹੈ ਜਾਂ ਸਾਡਾ ਮਤਲਬ ਨਸ਼ਾ ਸਾਨੂੰ ਕਿਵੇਂ ਮਾਰ ਰਿਹਾ ਹੈਗਾ।
ਕਿਸਾਨੀ ਤੇ ਜਵਾਨੀ ਦਾ ਘਾਣ ਹੋ ਰਿਹਾ ਗਾ, ਨਸ਼ਿਆਂ, ਹਾਂ, ਨਸ਼ਿਆਂ ਦੇ ਨਾਲ ਹੋ ਰਿਹਾ। ਹਾਂ,
ਉਹ Song ਹੈ ਸਰ ਚਿੱਟੇ ਤੇ।
ਨਸ਼ੇ।
ਮੈਂ ਜ਼ਰੂਰ ਸਰ ਉਹਦੇ ਦੋ ਬੋਲ ਜ਼ਰੂਰ ਸੁਣਾਉਂਗਾ।
ਠੀਕ ਹੈ ਜੀ, ਜ਼ਰੂਰ ਸੁਣਾਓ।
ਹੋ ਕੁਦਰਤ ਕਰੋਪ ਗਈ ਇੱਥੇ ਬੰਦਾ ਬੰਦੇ ਦੀ ਦਾਰੂ, ਜਿਹਨੂੰ ਰੱਬ ਨੇ ਮਾਰ ਦਿੱਤਾ ਉਹਨੂੰ ਦੱਸ ਕੀ ਦੁਨੀਆ ਮਾਰੂ। ਕਿਰਸਾਂ ਨਾਲ ਜੋੜੇ ਸੀ ਹਾਏ, ਕਿਰਸਾਂ ਨਾਲ ਜੋੜੇ ਸੀ ਸਾਰੇ ਘਰ ਹੜ੍ਹਾਂ ਵਿੱਚ ਹੜ ਗਏ। ਗੱਭਰੂ ਪੁੱਤ ਮਾਪਿਆਂ ਦੇ ਲੋਕੋ ਚਿੱਟਾ ਪੀ ਪੀ ਮਰ ਗਏ। ਗੱਭਰੂ ਪੁੱਤ ਮਾਪਿਆਂ ਦੇ ਲੋਕੋ ਚਿੱਟਾ ਪੀ ਪੀ ਮਰ ਗਏ। ਇਹ ਬਹੁਤ ਹੀ ਸੋਹਣੀ ਕਲਮ ਹੈ ਜੀ, ਬਹੁਤ ਹੀ ਵਧੀਆ ਲਿਖਿਆ ਜੀ ਉਸ ਕੁੜੀ ਨੇ। ਤੇ ਮਤਲਬ ਮੈਂ ਸਰੋਤਿਆਂ ਅੱਗੇ ਇਹੀ ਉਮੀਦ ਔਰ ਆਸ ਔਰ ਬੇਨਤੀ ਕਰਦਾ ਵੀ ਇਸ YouTube ਤੇ ਸਰ ਮੇਰਾ ਚਿੱਟਾ Song ਭਰ ਕੇ ਜ਼ਰੂਰ ਸੁਣਨਾ।
ਬਹੁਤ ਸੋਹਣਾ Song ਆ ਜੀ ਇਹ, ਦਰਸ਼ਕਾਂ ਨੂੰ ਮਤਲਬ ਆਪਣੀ ਜਿਹੜੀ ਲੋਕ ਨੇ ਉਹਨਾਂ ਨੂੰ ਸੇਧ ਦੇਣ ਵਾਲਾ ਜਿਹੜਾ Song ਆ ਗਿਆ, ਕਿਉਂਕਿ ਅੱਜ ਕੱਲ੍ਹ ਜਿਹੜਾ ਚਿੱਟਾ ਜਾਂ ਮਤਲਬ ਕਹ ਲਈਏ ਨਸ਼ੇ ਦਾ ਬਹੁਤ ਜ਼ਿਆਦਾ ਦੌਰ ਜਿਹੜਾ ਚੱਲ ਪਿਆ, ਜਵਾਨੀ ਹੈ ਜਿਹੜੀ ਇਹਦੇ ਵਿੱਚ ਗਰਕ ਹੋ ਰਹੀ ਹੈਗੀ, ਹਨਾ?
ਹਾਂਜੀ, ਬਿਲਕੁਲ ਜੀ ਬਿਲਕੁਲ।
ਤੁਸੀਂ ਨਸ਼ੇ ਬਾਰੇ ਕੀ ਕਹਿਣਾ ਚਾਹੋਗੇ? ਮਤਲਬ
ਨਸ਼ੇ ਬਾਰੇ ਤਾਂ ਸਰ ਮੇਰੀ ਸਾਡੀਆਂ ਸਰਕਾਰਾਂ ਔਰ ਸਾਡੇ ਲੀਡਰਸ਼ਿਪ ਦੇ ਥੱਲੇ ਜਿਹੜੇ ਵੀ ਲੱਗੇ ਹੋਏ ਲੋਕ ਨੇ, ਇਸ ਚੀਜ਼ ਦੀ ਸੇਲ ਕਰਦੇ ਇੱਕ ਤਰ੍ਹਾਂ ਦੀ ਜੀ, ਸੇਲ ਹੀ ਲਾ ਲਓ ਹਨਾ। ਮਤਲਬ ਇਸ ਚੀਜ਼ ਬੰਨੀ ਕੋਈ ਉਹ ਨਹੀਂ, ਇਸ ਚੀਜ਼ ਨੂੰ ਉਹ ਨਹੀਂ ਕਰਦੇ ਹੈਗੇ ਕਿ ਯਾਰ ਅਸੀਂ ਆਪਦੀ ਜਵਾਨੀ ਦਾ ਘਾਣ ਕਰ ਰਹੇ ਹਾਂ। ਮੈਂ ਹਾਂਜੀ ਪਰਪਸ ਦੇ ਲਈ ਸਰ ਇਸ ਚੀਜ਼ ਨੂੰ ਕਿੱਤੇ ਨੂੰ ਅਪਣਾ ਰਹੇ ਨੇ।
ਸਿਰਫ ਕਮਾਈ ਦੇ ਪਰਪਸ ਦੇ ਲਈ ਆਪਣਾ ਜਿਹੜਾ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੇ ਲਾਉਣਾ, ਹਾਂ, ਕਿਸੇ ਦੇ ਧੀ ਪੁੱਤ ਨੂੰ ਮਤਲਬ ਨਸ਼ੇ ਦੇ ਉੱਤੇ ਲਾਉਣਾ ਬਹੁਤ ਗਲਤ ਗੱਲ ਆ, ਕਿਉਂਕਿ ਉਹ ਇੱਕ ਆਪਣਾ ਜਿਹੜਾ ਕਮਾਈ ਦੇ ਪਰਪਸ ਲਈ ਕਿਸੇ ਦਾ ਇਕੱਲਾ ਕਹਿਰਾ ਧੀ ਪੁੱਤ ਹੁੰਦਾ, ਦੇਖੋ ਨਾ, ਉਹਨਾਂ ਦੇ ਘਰ ਦਾ ਕੱਲੀ ਚਿਰਾਗ ਹੁੰਦਾ ਇੱਕ, ਤਾਂ ਹਾਂ ਉਹਦਾ ਕਿਤੇ ਨਾ ਕਿਤੇ ਮਤਲਬ ਨਾਸ਼ ਹੋ ਜਾਂਦਾ ਹਨਾ ਪੂਰੇ ਘਰ ਦਾ, ਮਗਰ ਜਿਹੜੀਆਂ ਪ੍ਰੋਪਰਟੀਆਂ ਨੇ, ਚਲੋ ਜੋ ਵੀ ਹੈ, ਮਤਲਬ ਅਗਲੇ ਦਾ ਸਾਰਾ ਘਰ ਬਰਬਾਦ ਹੋ ਜਾਂਦਾ ਹਨਾ।
ਹਾਂਜੀ ਹਾਂਜੀ ਹਾਂ, ਬਹੁਤ ਗਲਤ ਗੱਲ ਆ ਸਰ। ਬਿਲਕੁਲ ਜੀ, ਉਹ ਬੁਝਾ ਦਿੰਦੇ ਆ। ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਮੈਂ ਇਹੀ ਉਮੀਦ ਔਰ ਆਸ ਕਰਦਾ ਜੀ ਇਹਨਾਂ ਲੋਕਾਂ ਨੂੰ, ਸਾਡੀ ਲੀਡਰਸ਼ਿਪ ਨੂੰ ਵੀ ਪਲੀਜ਼ ਇੱਦਾਂ ਪੰਜਾਬ ਦੇ ਨਾਲ ਖਿਲਵਾੜ ਨਾ ਕਰੋ।
ਜੇ ਤੁਹਾਨੂੰ ਅੱਗੇ ਆਉਣ ਵਾਲੇ ਸਮੇਂ 'ਚ ਮਤਲਬ ਮੌਕਾ ਮਿਲੇ ਕੋਈ ਨਸ਼ਿਆਂ ਪ੍ਰਤੀ ਕੋਈ ਵੀ ਗਾਣਾ ਕਰਨ ਦਾ ਜਾਂ ਕੁਝ ਵੀ, ਤਾਂ ਤੁਸੀਂ ਜ਼ਰੂਰ ਮਤਲਬ
ਬਿਲਕੁਲ ਜੀ ਬਿਲਕੁਲ, ਮੈਂ ਤਿਆਰ ਹਾਂ ਜੀ। ਕੋਈ ਵੀ ਸਰ ਰਾਈਟਰ ਕਿਉਂਕਿ ਰਾਈਟਰ ਦੀਆਂ ਸਰ ਆਸਾਂ ਹੁੰਦੀਆਂ ਨੇਗੀਆਂ ਕਲਾਕਾਰ ਤੇ, ਉਹਦੀਆਂ ਉਮੀਦਾਂ ਤੇ ਸਰ ਖਰਾ ਉਤਰਨਾ ਕਲਾਕਾਰ ਨੂੰ ਚਾਹੀਦਾ ਵੀ ਹੈ।
ਹੂੰ ਹੂੰ ਤੇ ਜਿੰਨੇ ਹੁਣ ਤੱਕ ਤੁਹਾਡੇ ਗਾਣੇ ਆਏ ਨੇ, ਇਹ ਸਾਰੇ ਸੈਡ Song ਹੀ ਆਏ ਨੇ ਜਾਂ ਕੋਈ?
ਹਾਂ, ਸੈਡ ਹੈ ਜੀ ਮੇਰਾ। ਔਰ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਤਾਂ ਮੈਂ ਨਾਮ ਭੁੱਲ ਗਿਆ ਸੀਗਾ, ਬਲਜਿੰਦਰ ਕੋਟ ਭਾਈ ਮਾਨ ਸਾਹਿਬ, ਉਹਨਾਂ ਦੀ ਕਲਮ ਦਾ ਵੀ ਸਰ ਮੈਂ ਜ਼ਰੂਰ ਜ਼ਿਕਰ ਕਰਦਾ। ਬਹੁਤ ਹੀ ਵਧੀਆ ਕਲਮ ਹੈ ਜੀ, ਜਿਨ੍ਹਾਂ ਨੇ ਐਡੇ ਵੱਡੇ ਫਨਕਾਰਾਂ ਨੂੰ ਕਲਮ ਦਿੱਤੀ ਸਰ ਧਰਮਪ੍ਰੀਤ ਜੀ ਨੇ ਔਰ ਬਾਈ ਹਰਦੇਵ ਮਾਈ ਨੰਗਲ ਜੀ ਤੇ ਹੋਰ ਵੀ ਅਦਰ ਵਾਈਜ਼ ਕਲਾਕਾਰ ਨੇ ਜਿੰਨੇ।
ਹਾਂ, ਜਿੱਥੋਂ ਤੱਕ ਦੇਖਿਆ ਯਾਰ, ਤੁਸੀਂ ਹੁਣ ਦੱਸੇ ਨੇ ਰਾਈਟਰ ਜਿੰਨੇ ਵੀ ਲਗਭਗ ਮੇਰੇ ਖਿਆਲ ਵਿੱਚ ਜਿੰਨਿਆਂ ਨੇ ਧਰਮਪ੍ਰੀਤ ਜੀ ਨੂੰ ਗਾਣੇ ਦਿੱਤੇ ਨੇ, ਉਹਦੇ ਵਿੱਚੋਂ ਕਾਫੀ ਰਾਈਟਰ ਨੇ ਜਿਹੜੇ ਤੁਹਾਨੂੰ ਗਾਣੇ ਦੇ ਰਹੇ ਨੇ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੁੜੇ ਜੀ,
ਤੁਹਾਡੇ ਨਾਲ ਜੁੜੇ ਹੋਏ ਨੇ, ਹਨਾ? ਕਿਉਂਕਿ ਉਹ ਕਿਤੇ ਨਾ ਕਿਤੇ ਵੀ ਮਤਲਬ ਤੁਹਾਡੀ ਆਵਾਜ਼ ਕਰਕੇ ਜੁੜੇ ਹੋਏ ਨੇ। ਤੁਹਾਡੀ ਜਿਹੜੀ ਆਵਾਜ਼ ਇਹਦੇ ਵਿੱਚ ਇੱਕ ਦਰਦ ਆ, ਜਿੱਦਾਂ ਆਪਾਂ ਹੁਣ ਬਹੁਤ ਵੱਡੇ ਫਨਕਾਰ ਨੇ, ਚਲੋ ਆਪਾਂ ਕੰਪੇਅਰ ਨਹੀਂ ਕਰਾਂਗੇ, ਧਰਮਪ੍ਰੀਤ ਜੀ ਦੀ ਆਵਾਜ਼ ਦੇ ਵਿੱਚ ਬਹੁਤ ਜ਼ਿਆਦਾ ਦਰਦ ਸੀਗਾ, ਹਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ ਸਰ।
ਤੇ ਉਸੇ ਤਰ੍ਹਾਂ ਮਤਲਬ ਤੁਹਾਡੀ ਆਵਾਜ਼ ਦੇ ਵਿੱਚ ਵੀ ਇੱਕ ਦਰਦ ਆ ਜਿਹੜਾ ਝਲਕ ਰਿਹਾ। ਕਿਤੇ ਨਾ ਕਿਤੇ ਲੱਗਦਾ ਵੀ ਤੁਸੀਂ ਜਿਹੜਾ ਸੈਡ Song ਲਈ ਸਪੈਸ਼ਲੀ, ਜਿਵੇਂ ਕਹਿ ਲਿਆ ਰੱਬ ਨੇ ਗੋਡ ਗਿਫਟ ਕਹਿ ਲਈ ਆਪਾਂ, ਗੋਡ ਗਿਫਟ ਵਾਲੀ ਗੱਲ ਆ, ਹਨਾ ਜੀ?
ਸ਼ੁਕਰੀਆ ਸਰ। ਗੋਡ ਗਿਫਟ ਸਰ, ਹਾਂਜੀ। ਵੈਸੇ ਤਾਂ ਸਰ ਮੈਂ ਦੇਖੋ ਇਹ ਗੱਲ ਤਾਂ ਮੈਂ ਪਹਿਲਾਂ ਕਹਿ ਚੁੱਕਿਆ ਹਾਂ ਨਾ ਵੀ ਧਰਮਪ੍ਰੀਤ ਬਹੁਤ ਵੱਡੀ ਚੀਜ਼ ਸੀ, ਆਪਾਂ ਤਾਂ ਉਹਦੇ ਪੈਰ ਵਰਗੇ ਵੀ ਨਹੀਂ ਹੈਗੇ।
ਹੂੰ ਬਿਲਕੁਲ।
ਤੇ ਸਰ ਹਾਂ ਵੀ ਮੈਂ ਧਰਮਪ੍ਰੀਤ ਜੀ ਨੂੰ ਸੁਣਦਾ ਸੀ ਸਰ, ਬਸ ਉਸ ਤੋਂ ਮੈਨੂੰ ਚੇਚਕ ਲੱਗ ਗਈ ਸਰ ਵੀ ਬਾਈ ਦੀ ਰਾਹ ਤੇ ਕਿਉਂ ਨਾ ਚੱਲਿਆ ਜਾਵੇ, ਹਨਾ। ਤੇ ਬਸ ਮੈਨੂੰ ਵੀ ਵਧੀਆ ਲੱਗਦੇ ਆ ਸਰ, ਬਹੁਤ ਵਧੀਆ
ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇੱਕ ਤਰ੍ਹਾਂ ਤੇ ਕਹਿ ਲਈਏ ਤਾਂ ਉਹਨਾਂ ਦੀ ਆਵਾਜ਼ ਨੂੰ ਜਿੰਦਾ ਰੱਖਿਆ ਹੋਇਆ ਗਾ, ਕਿਉਂਕਿ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਤੁਸੀਂ ਗਾਣੇ ਗਾਉਣੇ ਹੋਗੇ।
ਜਿੰਦਾ ਰੱਖਿਆ ਹੋਇਆ ਸਰ। ਹਾਂਜੀ,
ਤਾਂ ਆਪਣੇ ਦਰਸ਼ਕਾਂ ਨੂੰ ਕੋਈ ਹੋਰ ਜਿਹੜਾ ਤੁਸੀਂ ਗਾਣਾ ਆਪਣਾ ਕੋਈ ਤੁਹਾਡਾ ਪਸੰਦੀਦਾ ਜਿਹੜਾ ਸੁਣਾਉਣਾ ਚਾਹੁੰਦੇ ਹੋ?
ਉਹ ਮੈਂ ਸਰ ਮੈਂ ਜ਼ਰੂਰ ਸੁਣਾਊਂਗਾ। ਸਭ ਤੋਂ ਪਹਿਲਾਂ ਸਰ ਮੈਂ ਨਾ ਇੱਕ ਨਾਮਾਂ ਦੇ ਜ਼ਿਕਰ ਕਰਦਾ ਜਿਹੜੇ ਕਿ ਤੁਹਾਡੀ ਵੀਡੀਓ ਨੂੰ ਵੇਖ ਕੇ ਸਰ ਵੀ ਆਪਣੇ ਦੇ ਵਿੱਚ ਉਹ ਇੰਨਾ ਕੁ ਖੁਸ਼ੀ ਪ੍ਰਾਪਤ ਕਰਨਗੇ ਕਿ ਮੈਂ ਉਹਨਾਂ ਦਾ ਨਾਮ ਜ਼ਿਕਰ ਕੀਤਾ, ਹਨਾ।
ਜ਼ਰੂਰ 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 ਜੀ, ਜ਼ਰੂਰ ਕਰੋ।
ਤੇ ਤੁਹਾਡੀ ਵੀਡੀਓ ਵਾਇਰਲ ਹੋਵੇਗੀ ਔਰ ਵਾਇਰਲ ਹੋਊਗੀ, ਕਿਉਂਕਿ ਮੈਂ ਲੋਕਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦਾ, ਮੈਂ ਰਿਣੀ ਵੀ ਹਾਂ ਕਿ ਜਿਹੜੇ ਵੀਰ ਧਰਮਪ੍ਰੀਤ ਨੂੰ ਪੰਜਾਬ ਦੇ ਵਿੱਚੋਂ ਬਾਹਰ ਲਾ ਲਓ, ਰਾਜਸਥਾਨ ਦੇ ਏਰੀਏ ਦੇ ਵਿੱਚ ਲਾ ਲਓ, ਹਨਾ, ਕੋਈ ਵੀ ਸਾਈਡ ਲਾ ਲਓ, ਤੇ ਔਰ ਇੰਨਾ ਸੁਣਦੇ ਸੀ, ਉਹ ਅੱਜ ਸਰੋਤੇ ਜਾਂ ਰਾਈਟਰ ਲਾ ਲਓ ਸਰ, ਤੇ ਜਿਹੜੇ ਫਨਕਾਰ ਲਾ ਲਓ ਧਰਮਪ੍ਰੀਤ ਜੀ ਨੂੰ ਸੁਣਦੇ ਸੀ, ਹਨਾ, ਉਹ ਮੈਨੂੰ ਸਾਰੇ ਅੱਜ ਦੀ ਘੜੀ ਫੋਨ ਵੀ ਕਰਦੇ ਨੇ ਤੇ ਹੌਸਲਾ ਵੀ ਅਫਜ਼ਾਈ ਕਰਦੇ ਸਰ ਮੇਰਾ।
ਹੂੰ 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 ਬਿਲਕੁਲ।
ਤੇ ਮਤਲਬ ਉਹਨਾਂ ਦਾ ਮੈਂ ਜ਼ਿਕਰ ਸਰ ਮੈਂ ਜ਼ਰੂਰ ਕਰਨਾ ਚਾਹੁੰਦਾ ਹੈ।
ਜ਼ਰੂਰ ਜੀ ਜ਼ਰੂਰ, ਤੁਸੀਂ ਦਰਸ਼ਕਾਂ ਦਾ ਨਾਮ ਜ਼ਰੂਰ।
ਬਹੁਤ ਹੀ ਸਤਿਕਾਰਯੋਗ ਬਾਈ ਦੀਪਾ ਕੋਲੀਆ ਜੀ, ਜੋ ਸਵਰਗਵਾਸੀ ਨੇ, ਸਾਡੇ 'ਚ ਨਹੀਂ ਹੈਗੇ, ਹਨਾ। ਬੂਟਾ ਭਾਈ ਰੂਪਾ ਜੀ ਤੇ ਡੱਬ ਵਾਲੀ ਭਿੰਦਰ ਜੀ, ਠੀਕ ਹੈ ਜੀ।
ਠੀਕ ਹੈ ਜੀ। ਹੂੰ
ਸਾਡੇ ਪਿੰਡ ਦੇ ਸਿੰਗਰ ਸਰ ਬਹੁਤ ਹੀ ਸਤਿਕਾਰਯੋਗ ਵੀਰ ਅਰਸ਼ਦੀਪ ਚੋਟੀਆਂ ਜੀ, ਬਲਵੀਰ ਚੋਟੀਆਂ ਜੀ, ਠੀਕ ਹੈ ਜੀ, ਜੈਸਮੀਨ ਚੋਟੀਆਂ, ਤੇ ਸਰ ਬਹੁਤ ਸਤਿਕਾਰ ਕਰਦੇ ਆ, ਬਹੁਤ ਪਿਆਰ ਕਰਦੇ ਆ।
ਹੂੰ
ਔਰ ਅਜੇਦੀਪ ਵੀਰ, ਠੀਕ ਹੈ ਜੀ। ਬਾਕੀ ਮੇਰੇ ਸਰ ਰਾਈਟਰ ਹੋ ਗਏ, ਬਹੁਤ ਸਤਿਕਾਰ ਕਰਦੇ ਆ, ਮਾਣ ਕਰਦੇ ਆ, ਫੋਨ ਵੀ ਕਰਦੇ ਆ ਜੀ ਮੈਨੂੰ ਜ਼ਰੂਰ। ਜਸਵਿੰਦਰ ਮੌਜੀਆ ਬਾਈ ਸਿੰਗਰ, ਤੇ ਭਾਵੇਂ ਉਹ ਸਾਨੂੰ ਨਹੀਂ ਵੀ ਯਾਦ ਕਰਦੇ, ਪਰ ਆਪਾਂ ਉਹਨਾਂ ਨੂੰ ਜ਼ਰੂਰ ਯਾਦ ਕਰਦੇ ਹਾਂ, ਹਨਾ, ਸਤਿਕਾਰ ਕਰਦੇ ਆ ਜੀ।
ਚਲੋ ਚਲੋ, ਵਧੀਆ ਗੱਲ ਹੈ ਜੀ। ਨਹੀਂ ਦੇਖੋ, ਰਿਸਪੈਕਟ ਇਹ ਇਸ ਚੀਜ਼ ਦਾ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਹੋ ਹਰ ਇੱਕ ਪਰਸਨ ਦੀ।
ਔਰ ਸਾਰੇ ਧਰਮਪ੍ਰੀਤ ਜੀ ਦੇ ਪਰਿਵਾਰ ਦਾ, ਹਨਾ ਜੀ।
ਅਸੀਂ ਤੁਹਾਡੇ ਕੋਲੇ ਆਉਣੇ ਆ ਪੰਪ ਤੇ, ਇੱਥੇ ਵੀ ਦੇਖਦੇ ਹਾਂ, ਤੁਸੀਂ ਮਤਲਬ ਹਰ ਇੱਕ ਦੀ ਰਿਸਪੈਕਟ ਕਰਦੇ ਹੋ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਇਹ ਸਰ ਆਪਣੇ ਜ਼ਿਹਨ 'ਚ ਹੀ ਹੈ, ਚਾਹੇ ਕੋਈ ਕਿੱਦਾਂ ਵੀ ਹੈ ਸਰ, ਚਾਹੇ ਉਹ ਅਮੀਰ ਹੈ ਤੇ ਚਾਹੇ ਉਹ ਗਰੀਬ ਹੈ, ਪਰ ਮੇਰੇ ਲਈ ਇਹ ਚੀਜ਼ ਮਾਇਨਾ ਨਹੀਂ ਰੱਖਦੀ।
ਹੂੰ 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 ਬਿਲਕੁਲ। ਨਹੀਂ, ਰਿਸਪੈਕਟ ਕਰਨ ਦਾ ਹਾਂ ਬਿਲਕੁਲ ਹੱਕ ਬਣਦਾ ਜੀ।
ਮੇਰੇ ਲਈ ਰਿਸਪੈਕਟ ਓਨਲੀ ਬਸ।
ਸੋ ਜਿਹੜਾ ਹੁਣ ਆਪਾਂ ਗੱਲਬਾਤ ਕਰ ਰਹੇ ਸੀ ਕਿ ਜੇਕਰ ਤੁਸੀਂ ਦਰਸ਼ਕਾਂ ਨੂੰ ਕੋਈ ਆਪਣਾ ਹੋਰ ਪਸੰਦੀਦਾ ਜਿਹੜਾ ਗਾਣਾ ਉਹ ਸੁਣਾਉਣਾ ਚਾਹੁੰਦੇ ਹੋ।
ਹਾਂਜੀ ਹਾਂਜੀ, ਜ਼ਰੂਰ ਸੁਣਾਵਾਂਗੇ। ਧਰਮਪ੍ਰੀਤ ਵੀਰ ਦਾ ਜ਼ਰੂਰ ਸੁਣਾਵਾਂਗੇ। ਕੀ ਲੱਗਦੇ ਸੋਹਣੀਏ, ਕੀ ਲੱਗਦੇ, ਕੀ ਲੱਗਦੇ ਸੋਹਣੀਏ, ਕੀ ਲੱਗਦੇ, ਮੁਖੜੇ ਤੇ ਤੇਰੇ ਬਿੱਲੋ ਸ਼ਰਮ ਹਯਾ ਨੀ, ਨੈਣਾਂ ਵਿੱਚ ਤੇਰੇ ਸਾਨੂੰ ਮਿਲਣੀ ਦਾ ਚਾਅ ਨੀ। ਮੁਖੜੇ ਤੇ ਤੇਰੇ ਬਿੱਲੋ ਸ਼ਰਮ ਹਯਾ ਨੀ, ਨੈਣਾਂ ਵਿੱਚ ਤੇਰੇ ਸਾਨੂੰ ਮਿਲਣੀ ਦਾ ਚਾਅ ਨੀ। ਇੱਕ ਦੂਜੇ ਦੇ ਮਿਲਣ ਬਾਝੋਂ ਸੋਹਣੀਏ, ਦੂਜੇ ਦੇ ਮਿਲਣ ਬਾਝੋਂ ਸੋਹਣੀਏ ਨੀ ਕਿਉਂ ਨਹੀਂ ਉਹ ਜੀ ਲੱਗਦੇ। ਐਨਾ ਦੱਸ ਦੇ, ਦੱਸ ਦੇ ਰਕਾਨੇ ਮੂੰਹ ਬੋਲ ਕੇ ਨੀ ਅਸੀਂ ਤੇਰੇ ਕੀ ਲੱਗਦੇ। ਐਨਾ ਦੱਸ ਦੇ ਰਕਾਨੇ ਮੂੰਹ ਬੋਲ ਕੇ ਨੀ ਅਸੀਂ ਤੇਰੇ ਕੀ ਲੱਗਦੇ। ਜਿਹੜਾ ਕਿ ਸ਼ੇਅਰ ਵੀ ਉਸ ਵੈਸੇ ਗੁਰਬਾਣੀ ਦੀਆਂ ਤੁਕਾਂ ਨੇਗੀਆਂ, ਹਨਾ। ਜਿੱਥੇ ਵੀ ਬਾਈ ਜਾ ਕੇ ਗਾਉਂਦਾ ਸੀਗਾ ਔਰ ਉਸ ਦੇ ਪਲੇਬੈਕ ਸਿੰਗਰ ਵੀਰ ਦੇ, ਜਿਨ੍ਹਾਂ ਦੇ ਮੈਂ ਨਾਮ ਲੈਣਾ ਚਾਹੁੰਦਾ, ਬਹੁਤ ਹੀ ਸਤਿਕਾਰਯੋਗ ਪਲੇਬੈਕ ਸਿੰਗਰ ਸੀਗੇ ਜੀ Justin Sidhu ji, as a singer Justin Sidhu ji. ਵੈਸੇ ਉਸ ਵੀਰ ਦਾ ਨਾਮ ਮਾਨਕ ਕਹਿ ਦਿੰਦੇ ਨੇ ਜੀ। ਬਹੁਤ ਹੀ ਸਤਿਕਾਰਯੋਗ ਇਨਸਾਨ ਨੇ, ਬੜੇ ਨੇਕ ਇਨਸਾਨ ਨੇ, ਬਹੁਤ ਹੀ ਸੁਚੱਜੇ ਸੁਭਾਅ ਦੇ ਮਾਲਕ ਨੇ। ਇੱਕ ਮੀਤ ਬਰਾੜ ਸਾਹਿਬ ਜੀ, ਜਿਹੜੇ ਕਿ ਬਾਈ ਦੇ ਨਾਲ ਰਹਿੰਦੇ ਸੀਗੇ ਜੀ, ਇਹਨਾਂ ਦਾ ਮੈਂ ਜ਼ਿਕਰ ਕਰਨਾ ਭੁੱਲ ਗਿਆ ਸੀ। ਤੇ ਆਪਾਂ ਉਸ ਗੁਰਬਾਣੀ ਦੀਆਂ ਜ਼ਰੂਰ ਤੁਕਾਂ ਨੂੰ ਪੇਸ਼ ਕਰਨ ਲੱਗਿਆ ਜੀ। ਇਹ ਸਰ ਮੂਹਰੇ ਜ਼ਰੂਰ ਲਾ ਦਿਓ ਹੈ।
ਜ਼ਰੂਰ।
ਧਾਰੇ ਜਿਆਰੇ ਇੱਕ ਟੇਕ ਤੂੰ ਤੇ ਲਾਏ ਬੜਾਨੀ ਆਸ, ਨਾਨਕ ਨਾਮ ਧਿਆਈਐ, ਤੇ ਕਾਰਜ ਆਵੈ ਰਾਸ, ਤੇ ਕਾਰਜ ਆਵੈ ਰਾਸ। ਹਾਂਜੀ।
ਸੋ ਬਾਈ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਜਿਹੜਾ ਬਹੁਤ ਵਧੀਆ ਲੱਗਿਆ ਹਨਾ। ਤੇ ਅਗਰ ਤੁਸੀਂ ਆਪਣੇ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਆਪਣੇ ਚਾਹਣ ਵਾਲਿਆਂ ਨੂੰ?
ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਸਰ, ਮੈਸੇਜ ਵੀ ਇਹ ਦੇਣਾ ਚਾਹੁੰਦੇ ਹਾਂ ਸਰ, ਇੱਕ ਤਾਂ ਦਰਸ਼ਕ ਔਰ ਨਿਊ ਜਨਰੇਸ਼ਨ ਜਿਹੜੀ ਕਿ ਹਜੇ ਨਸ਼ਿਆਂ ਦੇ ਵਿੱਚ, ਦਲਦਲ ਦੇ ਵਿੱਚ ਫਸ ਰਹੀ ਹੈ, ਪਲੀਜ਼ ਇਹ ਨਸ਼ੇ ਤੋਂ ਦੂਰ ਰਹੋ। ਦੂਜੀ ਗੱਲ ਸਰ, ਮੈਂ ਇਹ ਕਹਿਣਾ ਮੇਰੇ ਰੱਬ ਵਰਗੇ ਸਰੋਤਿਆਂ ਨੂੰ, ਸਰ ਮਾਣ ਔਰ ਪਿਆਰ ਤਾਂ ਤੁਸੀਂ ਬਖਸ਼ਦੇ ਹੋ ਹਨਾ, ਪਲੀਜ਼ ਜਿੰਨੇ ਵੀ ਤੁਹਾਡੇ ਪ੍ਰੋਗਰਾਮ ਵਗੈਰਾ ਤੁਹਾਡੇ ਆਂਢ ਗੁਆਂਢ ਦੇ ਵਿੱਚ ਹੁੰਦੇ ਆ ਸਰ, ਜ਼ਰੂਰ ਤੁਹਾਡੇ ਛੋਟੇ ਵੀਰ ਨੂੰ ਇਨਵਾਈਟ ਤੱਕ ਅਪਰੋਚ ਕਰੋ ਤੇ ਸਰ ਵੱਧ ਤੋਂ ਵੱਧ ਮਾਣ ਔਰ ਸਤਿਕਾਰ ਵਧਾਓ ਤੇ ਸਾਡੀ ਵੀਡੀਓ ਨੂੰ ਸਰ ਜ਼ਰੂਰ ਦੇਖਣਾ।
ਸੋ ਦੋਸਤੋ, ਵੀਰ ਨਾਲ ਗੱਲਬਾਤ ਕਰਕੇ ਜਿਹੜਾ ਬਹੁਤ ਵਧੀਆ ਲੱਗਿਆ। ਆਪਾਂ ਗਾਣੇ ਵੀ ਜਿਹੜੇ ਬਾਈ ਦੇ ਸੁਣੇ ਨੇਗੇ ਹਨਾ, ਬਹੁਤ ਹੀ ਵਧੀਆ ਤਰੀਕੇ ਨਾਲ ਸਾਫ਼ ਸੁਥਰੀ ਗਾਇਕੀ ਆ ਬਾਈ ਦੀ, ਬਹੁਤ ਵਧੀਆ ਗਾਉਂਦਾ ਗਾ। ਸੋ ਜੋ ਕੋਈ ਵੀ ਬਾਈ ਪ੍ਰੋਗਰਾਮ ਕਰਵਾਉਣਾ ਚਾਹੁੰਦਾ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ ਤੇ ਬਾਕੀ ਬਾਈ ਨੂੰ ਫੁੱਲ ਸਪੋਰਟ ਕਰੋ। YouTube ਦੇ ਉੱਤੇ ਜਾ ਕੇ ਜਿਹੜੇ ਇਹਨਾਂ ਦੇ ਗਾਣੇ ਸੁਣੋ ਤੇ ਬਾਕੀ ਇਹਨਾਂ ਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰੋ, ਕਿਉਂਕਿ ਆਪਣੀ ਸਪੋਰਟ ਨਾਲ ਹੀ ਬਾਈ ਨੇ ਜਿਹੜਾ ਅੱਗੇ ਜਾ ਕੇ ਵਧੀਆ ਜਾਣੀ ਕਿ ਪਲੇਟਫਾਰਮ ਤੇ ਜਿਹੜਾ ਗਾਉਣਾ ਗਾ, ਕਿਉਂਕਿ ਇਹਨਾਂ ਨੂੰ ਜੇ ਸਪੋਰਟ ਕਰਾਂਗੇ ਤਾਂ ਇਹਨਾਂ ਦਾ ਹੌਸਲਾ ਵੱਧਦਾ, ਹੌਸਲਾ ਵਧਣ ਦੇ ਨਾਲ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਨੇ ਆਪਣੇ ਵਾਸਤੇ ਵਧੀਆ ਵਧੀਆ ਜਿਹੜੇ ਗਾਣੇ ਇਹ ਲੈ ਕੇ ਆਉਣਗੇ। ਸੋ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਬਾਈ ਨਾਲ। ਓਕੇ ਜੀ, thank you ਵੀਰੇ।
ਹਾਂਜੀ ਸਰ, thank you. ਇੱਕ ਮਿੰਟ ਸਰ। ਹਾਂਜੀ, ਮੈਂ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ, ਜਿਹੜਾ ਮੇਰਾ ਚਿੱਟਾ ਸੌਂਗ ਆ ਜੀ, ਜਿੱਥੇ ਕਿ ਸਾਡੇ ਕਿਸਾਨ ਵੀਰਾਂ ਨੇ ਹਨਾ ਆਪਣੇ ਹੱਕਾਂ ਦੇ ਲਈ ਤੇ ਔਰ ਸਾਡੀ ਜਾਨੀ ਮਾਲੀ ਮਤਲਬ ਜੋ ਸਾਡੀ ਲੀਡਰਸ਼ਿਪ ਘਾਣ ਕਰ ਰਹੀ ਹੈ ਹਨਾ, ਉਹਦੇ ਲਈ ਸਰ ਜਿਹੜਾ ਮੇਰਾ ਚਿੱਟਾ ਸੌਂਗ ਆ ਨਾ, ਸਾਡੇ ਧਰਨੇ ਦੇ ਵਿੱਚ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਉਹ ਧਰਨੇ ਦੇ ਵਿੱਚ ਇੱਕ ਵਾਰ ਸਰ ਉਹ ਮੇਰਾ ਗੀਤ ਜ਼ਰੂਰ ਲਾਉਣ। ਜਿੱਥੇ ਵੀ ਉਹਨਾਂ ਵੀਰਾਂ ਨੇ ਸਾਡੇ DC ਦਫ਼ਤਰ ਮੂਹਰੇ, SSP ਦਫ਼ਤਰ ਮੂਹਰੇ ਜਾਂ ਅਦਰ ਕਿਸੇ ਵੀ ਮਤਲਬ ਰੋਡ ਵੇ ਤੇ ਧਰਨਾ ਲਾਇਆ ਹੋਇਆ, ਜਿਹੜਾ ਮੇਰਾ ਚਿੱਟਾ ਸੌਂਗ ਆ ਸਰ, ਉਸ ਧਰਨੇ ਦੇ ਵਿੱਚ ਜ਼ਰੂਰ ਲਾ ਕੇ ਇੱਕ ਵਾਰੀ ਸੁਣ ਲਿਓ। ਹਰ ਇੱਕ ਕਿਸਾਨ ਉਸ ਗੀਤ ਨੂੰ, ਸਾਡੀ ਜੀਪ ਜਾ ਰਹੀ ਹੈ ਜਿਨ੍ਹਾਂ ਤੇ ਮਤਲਬ ਅਸੀਂ ਸਪੀਕਰ ਲਾ ਕੇ ਅਨਾਊਂਸਮੈਂਟ ਕਰਦੇ ਹਾਂ ਪਿੰਡਾਂ ਦੇ ਵਿੱਚ, ਚਿੱਟੇ ਨਸ਼ੇ ਵਜੋਂ ਅਸੀਂ ਵਰਜਿਤ ਕਰਦੇ ਹਾਂ। ਸਾਡੀ ਨੌਜਵਾਨ ਪੀੜ੍ਹੀ ਨੂੰ ਜਾਂ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਗੁਜ਼ਾਰਿਸ਼ ਹੈ ਜੀ, ਉਹ ਚਿੱਟਾ ਸੌਂਗ ਨੂੰ ਇੱਕ ਵਾਰੀ ਜ਼ਰੂਰ ਸੁਣ ਲਿਓ ਸਰ, ਤੁਹਾਡੇ ਵੀ ਲੂੰ ਲੂੰ ਕੰਡੇ ਖੜੇ ਹੋ ਜਾਣਗੇ। ਬਹੁਤ ਹੀ ਵਧੀਆ ਸਰ, ਸਾਡੇ ਬਹੁਤ ਸਤਿਕਾਰਯੋਗ ਮਨਵੀਰ ਕੌਰ ਰਾਮਪੁਰਾ ਫੂਲ ਜੀ ਨੇ ਲਿਖਿਆ ਜ਼ਰੂਰ ਸੁਣਨਾ ਸਰ।
ਸੋ ਬਾਈ ਨੇ ਦੱਸਿਆ ਜਿਵੇਂ ਕਿ ਇਹ Song ਜਿਹੜਾ ਬਹੁਤ ਜ਼ਿਆਦਾ ਮੋਟੀਵੇਸ਼ਨਲ Song ਹੈਗਾ, ਹਨਾ?
ਬਿਲਕੁਲ ਜੀ, ਬੜੀ ਸੇਧ ਦੇਣ ਵਾਲਾ ਹੈ।
ਸੋ ਇਨਸਪੀਰੇਸ਼ਨਲ Song ਆ, ਇੱਕ ਵਾਰੀ ਜ਼ਰੂਰ ਤੁਸੀਂ ਪਲੇ ਕਰਨਾ ਇਸ Song ਨੂੰ, ਤਾਂ ਕਿ ਤੁਹਾਨੂੰ ਵੀ ਜਿਹੜੀ ਇਸ ਜਿਹੜਾ Song ਆ ਇਹ ਵਧੀਆ ਲੱਗਣਾਗਾ, ਹਨਾ? ਇਹਨੂੰ ਤੁਸੀਂ ਜ਼ਰੂਰ ਇੱਕ ਵਾਰੀ ਪਲੇ ਜ਼ਰੂਰ ਕਰਨਾਗਾ। ਸੋ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਓਕੇ ਵੀਰੇ, thank you ਜੀ। ਹੈ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।